ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਣੇ ਪੰਜਾਬ ਨੂੰ ਭਾਈ ਬਚਾ ਲਓ, ਖਾਸ ਕਰਕੇ ਆਪਣੀਆਂ ਪੰਜਾਬ ਦੀਆਂ ਧੀਆਂ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਬਿਹਾਰ ਤੋਂ ਆਏ ਹੋਏ ਪਰਿਵਾਸੀ, ਯੂਪੀ ਬਿਹਾਰ ਦੇ ਆਏ ਹੋਏ ਲੋਕ ਪੰਜਾਬ ਦੇ ਉੱਤੇ ਅੱਧਾ ਕਬਜ਼ਾ ਤਾਂ ਕਰ ਹੀ ਚੁੱਕੇ ਨੇ, ਕਿਉਂਕਿ ਗੜ੍ਹ ਬਣ ਚੁੱਕੇ ਆ ਪ੍ਰਵਾਸੀਆਂ ਦਾ, ਤੇ ਹੁਣ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਵੀ ਕਰਨੇ ਸ਼ੁਰੂ ਕਰ ਦਿੰਦੇ ਨੇ, ਤੁਹਾਨੂੰ ਪਤਾ ਹੀ ਹੈ। ਪਰ ਹੁਣ ਜਿਹੜਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ, ਕਿਉਂਕਿ ਹੁਣ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਵੱਲੋਂ ਇਹਨਾਂ ਬਿਹਾਰੀਆਂ ਦੇ ਨਾਲ, ਇਹਨਾਂ ਪ੍ਰਵਾਸੀਆਂ ਦੇ ਨਾਲ ਵਿਆਹ ਕਰਵਾਇਆ ਜਾ ਰਿਹਾ ਹੈ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਰਿਵਾਸੀ ਦੇ ਵੱਲੋਂ ਜਲੰਧਰ ਦੀ ਰਹਿਣ ਵਾਲੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਜਾਂਦਾ ਤੇ ਕਹਿੰਦਾ ਹੈ ਤੇ ਕਿ ਅਸੀਂ ਵਿਆਹ ਕਰਵਾ ਲਿਆ ਹੈ, ਤੇ ਕੁੜੀ ਕਹਿੰਦੀ ਮੈਂ ਬਹੁਤ ਖੁਸ਼ ਹਾਂ। ਕੋਈ ਨਹੀਂ ਭਾਈ, ਹੁਣ ਖੁਸ਼ ਆ, ਫਿਰ ਜਦੋਂ ਅਗਲੇ ਸਾਲ ਫਿਰ ਇੱਥੇ ਝੋਨਾ ਲਾਉਣ ਆਏਗੀ, ਜਦੋਂ ਲੇਬਰ ਲੈਣ ਜਾਂਦੇ ਨੇ, ਤੂੰ ਵੀ ਵਿੱਚੇ ਬੈਠ ਕੇ ਆਏਗੀ। ਖੈਰ ਚਲੋ ਆਪਾਂ ਵੀਡੀਓ ਦੇਖ ਲੈਂਦੇ ਹਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
में बताइए।
सर, मैं बिहार से हूँ, वैसे मैं जलंधर में रहता हूँ।
सर, हम पंजाब से हैं।
तो आपकी कोर्ट मैरिज हो गई?
यस सर।
हाँ जी।
और अब आप कितने खुश हैं?
बहुत बहुत खुश है सर।
बहुत ज्यादा।
कोर्ट मैरिज के पूरे में बताइए।
सर, मैं बिहार से हूँ, वैसे मैं जलंधर में रहता हूँ।
सर, हम पंजाब से हैं।
तो आपकी कोर्ट मैरिज हो गई?
यस सर।
हाँ जी।
और अब आप कितने खुश हैं?
बहुत बहुत खुश है सर।
बहुत ज्यादा।
कोर्ट मैरिज के पूरे।
ਹੁਣ ਜਿਸ ਤਰੀਕੇ ਦੀਆਂ ਤਸਵੀਰਾਂ ਤੁਸੀਂ ਦੇਖਿਆ ਜਾਂ ਤੁਸੀਂ ਇਸ ਲੜਕੀ ਦੀ ਗੱਲਬਾਤ ਸੁਣੀ ਆ ਤੇ ਇਸ ਲੜਕੇ ਦੀ ਵੀ ਗੱਲਬਾਤ ਸੁਣੀ ਆ, ਤੁਸੀਂ ਹੁਣ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਰਿਵਾਸੀ ਹੁਣ ਵੋਟਾਂ ਦੇ ਵਿੱਚ ਖੜੇ ਹੋਣ ਲੱਗੇ, ਸਰਪੰਚੀ ਦੀਆਂ ਚੋਣਾਂ ਦੇ ਵਿੱਚ ਖੜੇ ਹੋਣ ਲੱਗੇ, ਤੁਹਾਨੂੰ ਵੀ ਪਤਾ ਕਿ ਕਈ ਥਾਵਾਂ ਦੇ ਉੱਤੇ ਜਿਹੜੇ ਪਰਿਵਾਸੀ ਨੇ ਉਹ ਜਿਹੜੇ ਕਿ ਪੰਚ ਸਰਪੰਚ ਬਣੇ ਨੇ। ਸੋ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਕਿਉਂਕਿ ਜੀ ਜਿਹੜੇ ਸਾਡੇ ਪੰਜਾਬੀ ਨੇ ਉਹ ਤਾਂ ਬਾਹਰ ਦਾ ਰੁਖ ਕਰ ਰਹੇ ਨੇ, ਪਰ ਬਾਹਰੋਂ ਜਿਹੜੇ ਅਜਿਹੇ ਪਰਿਵਾਸੀ ਨੇ ਜਾਂ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ ਉਹ ਪੰਜਾਬ ਦੇ ਵਿੱਚ ਪੱਕੇ ਵਸਨੀਕ ਬਣਦੇ ਨੇ, ਤੇ ਨਾਲ ਹੀ ਹੁਣ ਉਹਨਾਂ ਵੱਲੋਂ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਉਹਨਾਂ ਦੇ ਵਿੱਚ ਚੋਣਾਂ ਦੇ ਵਿੱਚ ਖੜਿਆ ਜਾਂਦਾ ਤੇ ਇਹਨਾਂ ਦੇ ਵੱਲੋਂ ਪੰਚੀ ਤੇ ਸਰਪੰਚੀ ਹਾਸਲ ਕੀਤੀ ਜਾਂਦੀ ਹੈ, ਤਾਂ ਹੁਣ ਫਿਰ ਜਿਹੜੇ ਪੰਜਾਬੀ ਨੇ ਉਹ ਤਾਂ ਹੱਥ ਮਲਦੇ ਰਹਿ ਜਾਣਗੇ। ਘੱਟੋ ਘੱਟ ਆਪਣੇ ਧੀਆਂ ਨੂੰ ਤਾਂ ਬਚਾ ਲਓ ਭਾਈ। ਸਮਝ ਨਹੀਂ ਆਉਂਦੀ ਕਿ ਪੰਜਾਬ ਦੀਆਂ ਕੁੜੀਆਂ ਨੂੰ ਕੀ ਹੋ ਰਿਹਾ ਹੈ, ਕਿ ਪੰਜਾਬ ਦੇ ਮੁੰਡਿਆਂ ਨੂੰ ਛੱਡ ਕੇ ਹੁਣ ਪ੍ਰਵਾਸੀਆਂ 'ਚ ਅਜਿਹਾ ਕੀ ਦਿਖਣ ਲੱਗ ਗਿਆ ਕਿ ਇੰਨਾ ਪਿਆਰ ਜਾਗਣ ਲੱਗ ਗਿਆ ਕਿ ਹੁਣ ਇਹਨਾਂ ਦੇ ਵੱਲੋਂ ਪ੍ਰਵਾਸੀਆਂ ਨਾਲ ਵਿਆਹ ਕਰਵਾਇਆ ਜਾ ਰਿਹਾ। ਪਰ ਇਹਨਾਂ ਦਾ ਜਿਹੜਾ ਸਮਾਂ ਆ ਆਉਣ ਵਾਲਾ ਕਿਵੇਂ ਦਾ ਹੋਏਗਾ, ਫਿਰ ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸਿਓ। Bureau report, Chankata news.